ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਇਹ ਜੋ ਸਾਹਮਣੇ ਤੁਸੀਂ ਪੌਦਾ ਵੇਖ ਰਹੇ ਹੋ, ਇਹ ਪੌਦਾ ਉਹਨਾਂ ਪੌਦਿਆਂ ਵਿੱਚੋਂ ਹੈ ਜਿਹੜੇ ਮੇਰੇ ਸਕੂਲ ਦੇ ਵਿੱਚ ਗ੍ਰੀਨ ਪੋਲਿੰਗ ਬੂਥ ਹੋਣ ਕਾਰਨ ਵੋਟਾਂ ਵਾਲੇ ਦਿਨ ਵੋਟਰਾਂ ਨੂੰ ਵੰਡੇ ਗਏ ਸਨ। ਉਹਨਾਂ ਵਿੱਚੋਂ ਕੁਝ ਪੌਦੇ ਵੋਟਰਾਂ ਨੇ ਸਹੀ ਤਰੀਕੇ ਨਾਲ ਘਰ ਲਿਜਾ ਕੇ ਲਗਾਉਣ ਦੀ ਬਜਾਏ ਇੱਧਰ ਉੱਧਰ ਹੀ ਸਿੱਟ ਦਿੱਤੇ ਸਨ। ਤਾਂ ਵੋਟਾਂ ਤੋਂ ਕਈ ਦਿਨਾਂ ਬਾਅਦ ਜਦ ਮੈਂ ਸਕੂਲ ਗੇੜਾ ਮਾਰਨ ਆਇਆ ਸੀ, ਤਾਂ ਉਹਨਾਂ ਦੇ ਵਿੱਚੋਂ ਮੈਨੂੰ ਇਹ ਪੌਦਾ ਮਿਲਿਆ ਸੀ। ਮੈਂ ਉਸ ਪੌਦੇ ਨੂੰ ਜਦੋਂ ਵੇਖਿਆ ਤਾਂ ਪੂਰੀ ਤਰ੍ਹਾਂ ਸੁੱਕ ਚੁੱਕਿਆ ਸੀਗਾ, ਪਰੰਤੂ ਫਿਰ ਵੀ ਉਸ ਦੇ ਵਿੱਚੋਂ ਮੈਂ ਸੰਭਾਵਨਾਵਾਂ ਤਲਾਸ਼ਦਿਆਂ ਹੋਇਆਂ ਕਿ ਚਲੋ ਸੁੱਕਣ ਵਾਲਾ ਤਾਂ ਸੁੱਕ ਗਿਆ, ਵੇਖ ਲਿਆ ਕੀ ਇਹ ਹਰਾ ਹੀ ਹੋ ਜਾਵੇ, ਤਾਂ ਉਸ ਬੂਟੇ ਨੂੰ ਲਿਜਾ ਕੇ ਜੋ ਖਾਲੀ ਦੇ ਵਿੱਚ ਰੱਖ ਦਿੱਤਾ ਸੀ ਜਿੱਥੇ ਪਾਣੀ ਪੈਂਦਾ ਸੀ। ਤਾਂ ਕਈ ਦਿਨਾਂ ਬਾਅਦ ਜਦੋਂ ਮੈਂ ਫੇਰ, ਮੇਰੇ ਮਨ ਦੇ ਵਿੱਚ ਉਤਸੁਕਤਾ ਸੀ, ਮੈਂ ਗੇੜਾ ਮਾਰਿਆ ਤਾਂ ਇਹ ਵੇਖਣ ਲਈ ਮੇਰੇ ਮਨ ਦੇ ਵਿੱਚ ਉਤਸੁਕਤਾ ਸੀ ਕਿ ਇਹ ਪੌਦਾ ਜੋ ਹਰਾ ਹੋ ਗਿਆ ਹੈ ਜਾਂ ਉਸੇ ਤਰ੍ਹਾਂ ਹੀ ਸੁੱਕਿਆ ਹੋਇਆ ਹੈ। ਤਾਂ ਮੈਨੂੰ ਵੇਖ ਕੇ ਹੈਰਾਨੀ ਹੋਈ ਕਿ ਇਹ ਪੌਦਾ ਪੂਰੀ ਤਰ੍ਹਾਂ ਹਰਾ ਹੋ ਗਿਆ ਸੀ ਅਤੇ ਇਸ ਦੇ ਉੱਪਰ ਜੋ ਨਵੇਂ ਪੱਤੇ ਆ ਗਏ ਸਨ। ਤਾਂ ਅਜਿਹਾ ਵੇਖ ਕੇ ਮੈਨੂੰ ਖੁਸ਼ੀ ਹੋਈ ਅਤੇ ਨਾਲ ਦੀ ਨਾਲ ਇੱਕ ਜੋ ਸੁਪਨਾ ਵੇਖਿਆ ਕਿ ਇਸ ਨੂੰ ਜਦੋਂ ਸਕੂਲ ਖੁੱਲ੍ਹਣਗੇ ਤਾਂ ਉਦੋਂ ਬਰਸਾਤਾਂ ਸ਼ੁਰੂ ਹੋ ਜਾਣਗੀਆਂ, ਤਾਂ ਇਸ ਨੂੰ ਜੋ ਸਹੀ ਥਾਂ 'ਤੇ ਲਗਾ ਦਿੱਤਾ ਜਾਊਗਾ। ਤਾਂ ਅੱਜ ਉਹ ਦਿਨ ਆ ਗਿਆ ਹੈ ਜਦੋਂ ਇਸ ਬੂਟੇ ਨੂੰ, ਇਸ ਪੌਦੇ ਨੂੰ ਸਹੀ ਥਾਂ 'ਤੇ ਲਗਾਇਆ ਜਾ ਰਿਹਾ ਹੈ। ਅਤੇ ਨਾਲ ਦੀ ਨਾਲ ਮੈਂ ਇੱਕ ਗੱਲ ਹੋਰ ਦੱਸਣੀ ਚਾਹੁੰਦਾ ਕਿ ਇਸ ਬੂਟੇ ਪ੍ਰਤੀ ਮੇਰਾ, ਜਦੋਂ ਮੈਂ ਸਕੂਲ ਦੇ ਵਿੱਚ ਇਸ ਨੂੰ ਵੋਟਾਂ ਵਾਲੇ ਦਿਨ ਦੇਖਿਆ ਸੀ, ਤਾਂ ਮੇਰੇ ਮਨ ਦੇ ਵਿੱਚ ਸੀ ਕਿ ਜੇਕਰ ਇਹਨਾਂ 'ਚੋਂ ਕੁਝ ਬੂਟੇ, ਇਸ ਤਰ੍ਹਾਂ ਦੇ ਬੂਟੇ ਬਚਣ ਤਾਂ ਮੈਂ ਸਕੂਲ ਦੇ ਵਿੱਚ ਲਗਾਵਾਂ, ਕਿਉਂਕਿ ਇਹਨਾਂ ਦੇ ਉੱਤੇ, ਜਿੱਥੇ ਇਹਨਾਂ ਦੇ ਪੱਤੇ ਨਾ ਇਸ ਪੌਦੇ ਦੇ ਸੁੰਦਰ ਨੇ, ਉੱਥੇ ਇਸ ਦੇ ਉੱਤੇ ਫੁੱਲ ਵੀ ਜੋ ਬੜੇ ਵਧੀਆ ਆਉਂਦੇ ਹਨ। ਤਾਂ ਮੈਨੂੰ ਬਾਅਦ ਦੇ ਵਿੱਚ ਨਿਰਾਸ਼ਾ ਵੀ ਹੋਈ ਸੀ ਜਦੋਂ ਸਾਰੇ ਦੇ ਸਾਰੇ ਬੂਟੇ ਵੰਡ ਦਿੱਤੇ ਗਏ ਸਨ, ਪਰੰਤੂ ਕਿਸੇ ਵੋਟਰ ਨੇ ਘਰੇ ਲਿਜਾ ਕੇ ਲਗਾਉਣ ਦੀ ਬਜਾਏ ਇਸ ਬੂਟੇ ਨੂੰ ਇੱਧਰ ਉੱਧਰ ਸਿੱਟਤਾ ਸੀ, ਤਾਂ ਜਿਸ ਨੂੰ ਮੈਂ ਸਾਂਭਿਆ ਅਤੇ ਉਸ ਤੋਂ ਬਾਅਦ ਇਹਨੂੰ ਜੋ ਇਹ ਫੁੱਟ ਵੀ ਪਿਆ, ਹਰਾ ਵੀ ਹੋ ਗਿਆ ਅਤੇ ਹੁਣ ਇਸ ਨੂੰ ਲਗਾ ਦਿੱਤਾ ਗਿਆ ਹੈ। ਆਉਣ ਵਾਲੇ ਟਾਈਮ ਦੇ ਵਿੱਚ ਇਹ ਪੌਦਾ ਮੇਰੇ ਸਕੂਲ ਦੇ ਵਿੱਚ ਹਰੇ ਭਰੇ ਰੁੱਖ ਦੇ ਰੂਪ ਦੇ ਵਿੱਚ ਵਿਕਸਿਤ ਹੋਵੇਗਾ ਅਤੇ ਇਸ ਨੂੰ ਸੰਭਾਲਣ ਦੀ ਜ਼ਿੰਮੇਵਾਰੀ ਸਾਡੀ ਹੋਵੇਗੀ। ਬਹੁਤ ਬਹੁਤ ਧੰਨਵਾਦ ਜੀ।